ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਕਿਸਾਨ ਵੀਰੋ ਜਾਣਕਾਰੀ ਸਾਂਝੀ ਕਰਨੀ, ਕਿਉਂਕਿ ਮੁੱਖ ਰੂਪ 'ਚ ਜਿਹੜਾ ਸਵਾਲ ਆ ਰਿਹਾ ਝੋਨਾ ਰੁਕਣ ਦਾ, ਫਟਾਰਾ ਨਾ ਹੋਣ ਦਾ ਅਤੇ ਜਿਹੜੀ ਹੈਗੀ ਡਿਵੈਲਪਮੈਂਟ ਜਿਹੜੀ ਫਸਲ ਦੀ ਨਹੀਂ ਹੋ ਰਹੀ, ਜਿੱਥੋਂ ਜਿੱਥੋਂ ਜਿਹੜੇ ਹੈਗੇ ਖਾਸ ਤੌਰ 'ਤੇ ਸਵਾਲ ਆ ਰਹੇ ਆ। ਵੈਸੇ ਅੱਜ ਜਿਹੜਾ ਹੈਗਾ ਬਾਈ ਜੁਲਾਈ ਨੂੰ ਵੀ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਜਿਹੜੀ ਬਾਰਿਸ਼ ਆ ਉਹ ਚੱਲ ਰਹੀ ਹੈ, ਮੀਂਹ ਚੱਲ ਰਿਹਾ, ਅਤੇ ਜਿੱਥੇ ਨੀਵੇਂ ਇਲਾਕਿਆਂ ਦੇ ਵਿੱਚ ਜਾਂ ਜਿੱਥੇ ਹੜ੍ਹਾਂ ਦੀ ਸਥਿਤੀ ਬਣੀ ਸੀ ਉੱਥੇ ਜਿਹੜਾ ਹੋਰ ਨੁਕਸਾਨ ਹੋਣ ਦਾ ਖਤਰਾ, ਵਾਹਿਗੁਰੂ ਭਲੀ ਕਰਨ। ਜਿਹੜੀ ਗੱਲ ਆਪਾਂ ਕਰਦੇ ਸੀਗੇ ਕਿ ਖਾਸ ਤੌਰ 'ਤੇ ਕਿਸਾਨ ਵੀਰੋ, ਮੈਂ ਤੁਹਾਨੂੰ ਪਹਿਲਾਂ ਵੀ ਪਿਛਲੇ ਸਾਲਾਂ 'ਚ ਵੀ ਆਪਾਂ ਇਹੀ ਗੱਲ ਕਰਦੇ ਕਿ ਝੋਨੇ ਦੇ ਵਿੱਚ ਮੁੱਖ ਤੌਰ ਤੌਰ 'ਤੇ ਜਿਹੜਾ ਆਪਾਂ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ ਪਾਉਂਦੇ ਹਾਂ, ਉਦੋਂ ਇਲਾਵਾ ਕਿਉਂਕਿ ਕੈਲਸ਼ੀਅਮ, ਮੈਗਨੀਸ਼ੀਅਮ ਆ, ਇਹ ਕਿਸੇ ਨਾ ਕਿਸੇ ਹਾਲਤ ਦੇ ਵਿੱਚ ਪਾਣੀ ਰਾਹੀਂ ਐਡ ਹੁੰਦੇ ਰਹਿੰਦੇ ਆ, ਜਾਂ ਆਪਾਂ ਸਿੰਗਲ ਸੁਪਰ ਫੋਸਫੇਟ ਪਾਉਂਦੇ ਆ ਤਾਂ ਕੈਲਸ਼ੀਅਮ ਐਡ ਹੁੰਦਾ ਰਹਿੰਦਾ, ਸਲਫਰ ਵੀ ਐਡ ਹੁੰਦਾ ਰਹਿੰਦਾ ਹੈਗਾ, ਨਾਲ ਫਾਸਫੋਰਸ ਐਡ ਹੁੰਦਾ। ਮੈਗਨੀਸ਼ੀਅਮ ਦੀ ਬਹੁਤੀ ਆਪਣੇ ਖੇਤਾਂ ਦੇ ਵਿੱਚ ਘਾਟ ਨਹੀਂ ਆਉਂਦੀ ਹੈਗੀ। ਅਤੇ ਇਹ ਤੋਂ ਇਲਾਵਾ ਜਿਹੜੇ ਮੁੱਖ ਤੌਰ 'ਤੇ ਜ਼ਿੰਕ ਅਤੇ ਲੋਹਾ ਤੱਤ, ਕਿਉਂਕਿ ਬੋਰਨ ਆ ਉਹ ਆਪਾਂ ਗੋਭ ਸਮੇਂ ਜਿਹੜੀ ਹੈਗੀ ਉਹਦੇ ਬਾਰੇ ਗੱਲ ਕਰਾਂਗੇ ਜਦੋਂ ਫਲਾਵਰਿੰਗ ਹੋਣੀ ਆ। ਲੋਹਾ ਅਤੇ ਜ਼ਿੰਕ ਤੱਤ ਖਾਸ ਤੌਰ 'ਤੇ ਜਿਹੜੀਆਂ ਹਲਕੀਆਂ ਦਰਮਿਆਨੀਆਂ ਤੋਂ ਹਲਕੀਆਂ ਜ਼ਮੀਨਾਂ ਨੇ ਉੱਥੇ ਲੋਹਾ ਤੱਤ ਦੀ ਬਹੁਤ ਘਾਟ ਆ ਰਹੀ ਹੈ ਅਤੇ ਜ਼ਿੰਕ ਦੀ ਘਾਟ ਤਾਂ ਤਕਰੀਬਨ ਤਕਰੀਬਨ ਨੱਬੇ ਪਰਸੈਂਟ ਖੇਤਾਂ ਦੇ ਵਿੱਚ ਨਜ਼ਰ ਆਉਂਦੀ ਹੈ। ਕਾਰਨ ਉਹਦਾ ਕੀ ਹੈ? ਕਈ ਕਾਰਨ ਹੁੰਦੇ ਨੇ, ਪਰ ਇੱਕ ਵੱਡਾ ਕਾਰਨ ਆ ਕਿ ਆਪਾਂ ਫਾਸਫੋਰਸ ਤੱਤ ਜ਼ਿਆਦਾ ਪਾਉਂਦੇ ਹਾਂ। ਕਣਕ ਵੇਲੇ ਵੀ ਪਾਇਆ ਹੁੰਦਾ, ਝੋਨੇ ਵੇਲੇ ਵੀ ਬਹੁਤੇ ਕਿਸਾਨ ਵੀਰ ਆ ਜਿਹੜੇ ਉਹ ਪਾ ਦਿੰਦੇ ਆ, ਜ਼ਰੂਰਤ ਨਹੀਂ ਹੁੰਦੀ, ਜਾਂ ਮਿੱਟੀ ਪਰਖ ਆਧਾਰ 'ਤੇ ਪਾਓ। ਜੇ ਪਾਉਣਾ ਵੀ ਆ ਤੁਸੀਂ, ਜਿਵੇਂ ਹੁਣ ਜੇ ਫਰਜ਼ ਕਰ ਲਓ ਜਿਹੜਾ ਗੱਟਾ ਆਪਾਂ ਸਿੰਗਲ ਸੁਪਰ ਫੋਸਫੇਟ ਪਾਉਂਦੇ ਉਹਦੇ ਨਾਲ ਬਹੁਤ ਘੱਟ ਫਾਸਫੋਰਸ ਐਡ ਹੁੰਦੀ ਹੈ। ਜੇ ਆਪਾਂ ਪੱਚੀ ਪਰਸ ਕਿੱਲੋ ਜਿਹੜੀ ਡੀ ਏ ਪੀ ਪਾ ਦਿੰਦੇ ਹਾਂ ਤਾਂ ਬਹੁਤ ਜ਼ਿਆਦਾ ਫਾਸਫੋਰਸ ਆ ਜਿਹੜੀ ਐਡ ਹੋ ਜਾਂਦੀ, ਕਿਉਂਕਿ ਉਹਦੇ ਵਿੱਚ ਛਿਆਲੀ ਪਰਸੈਂਟ ਫਾਸਫੋਰਸ ਹੁੰਦੀ ਹੈ ਅਤੇ ਸਿੰਗਲ ਸੁਪਰ ਫੋਸਫੇਟ ਦੇ ਵਿੱਚ ਸੋਲਾਂ ਪਰਸੈਂਟ ਜਿਹੜੀ ਫਾਸਫੋਰਸ ਹੁੰਦੀ ਹੈ। ਸੌ ਕਿੱਲੋ ਮਗਰ ਸੋਲਾਂ ਕਿੱਲੋ ਅਤੇ ਡੀ ਏ ਪੀ ਸੌ ਕਿੱਲੋ ਮਗਰ ਛਿਆਲੀ ਕਿੱਲੋ, ਤਕਰੀਬਨ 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 ਤਿੰਨ ਗੁਣਾ ਵੱਧ ਜਿਹੜੀ ਫਾਸਫੋਰਸ ਐਡ ਹੋ ਜਾਂਦੀ ਹੈ ਅਤੇ ਉਹਦੇ ਨਾਲ ਜ਼ਿੰਕ ਤੱਤ ਦੀ ਬਹੁਤ ਘਾਟ ਆਉਂਦੀ ਹੈਗੀ ਆ। ਫਿਰ ਆਪਾਂ ਪਾਣੀ ਖੇਤ ਨੂੰ ਹਵਾ ਘੱਟ ਲਵਾਉਂਦੇ, ਕਾਫੀ ਕਿਸਾਨ ਵੀਰ ਜਿਹੜੇ ਹਵਾ ਲਵਾਉਂਦੇ ਉੱਥੇ ਜ਼ਿੰਕ ਦੀ ਅਪਟੇਕ ਵੀ ਹੋ ਜਾਂਦੀ, ਪਰ ਜਿੱਥੇ ਆਪਾਂ ਲਗਾਤਾਰ ਖੇਤ 'ਚ ਪਾਣੀ ਖੜ੍ਹਾ ਰੱਖਦੇ ਉੱਥੇ ਜ਼ਿੰਕ ਦੀ ਘਾਟ ਵੀ ਦਿਖਾਉਣ ਲੱਗ ਪੈਂਦੇ ਬੂਟੇ। ਇਸ ਟਾਈਮ 'ਤੇ ਕਾਫੀ ਬੂਟੇ ਜਿਹੜੇ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਵੀ ਦਿਖਾਇਆ, ਤੁਹਾਨੂੰ ਨਜ਼ਰ ਆਉਣਗੇ ਜਿਹੜੇ ਨਿਸ਼ਾਨੀਆਂ, ਤਾਂ ਕਾਫੀ ਬੂਟਿਆਂ ਦੇ ਵਿੱਚ, ਕਾਫੀ ਖੇਤਾਂ ਦੇ ਵਿੱਚ ਜ਼ਿੰਕ ਦੀ ਘਾਟ ਵੀ ਨਜ਼ਰ ਆ ਰਹੀ ਹੈ। ਕਰਨਾ ਕੀ ਹੈ? ਸਸਤੇ ਦੇ ਵਿੱਚ ਹੱਲ ਹੈ, ਪਰ ਖੇਚਲ ਹੈਗੀ ਹੈ। ਬਹੁਤ ਸਾਰੇ ਕਿਸਾਨ ਵੀਰ ਇਹ ਕਰਦੇ ਵੀ ਹੈਗੇ ਆ, ਤਜਰਬਾ ਵੀ ਕੀਤਾ, ਫਾਇਦਾ ਵੀ ਬਹੁਤ ਆ, ਪਰ ਕਈ ਕਿਸਾਨ ਵੀਰ ਜਿਹੜੇ ਹੈਗੇ ਆ ਖੇਚਲ ਤੋਂ ਆਪਾਂ ਜਿਹੜੇ ਹੈਗੇ ਕਿਨਾਰਾ ਕਰ ਜਾਂਦੇ ਕਿ ਸਾਨੂੰ ਜਿਹੜੀ ਹੈਗੀ ਆ ਭਾਂਡਿਆਂ ਦੇ ਵਿੱਚ ਜਿਹੜਾ ਹੈਗਾ ਕਲੀ ਪਿਆਉਣੀ ਪਊ, ਨਾਲ ਜਿਹੜਾ ਜ਼ਿੰਕ ਲੋਹਾ ਘੋਲਣਾ ਪਊਗਾ, ਨਾਲ ਆਪਾਂ ਨੂੰ ਜਿਹੜੀ ਯੂਰੀਆ ਘੋਲਣੀ ਪਊ, ਪਰ ਇਹਦੇ ਰਿਜ਼ਲਟ ਬਹੁਤ ਵਧੀਆ ਨੇ। ਤੁਸੀਂ ਕਰੋਗੇ, ਦੋ ਸਪਰੇਆਂ ਕਰ ਲਓ, ਸਸਤਾ ਸੌਦਾ, ਫਟਾਰਾ ਬਹੁਤ ਵਧੀਆ, ਗਰੋਥ ਬਹੁਤ ਵਧੀਆ, ਅੜਿਆ ਹੋਇਆ ਝੋਨਾ ਵੀ ਚੱਲ ਪੈਂਦਾ। ਤਿੰਨ ਸਪਰੇਆਂ ਦੇ ਨਾਲ ਤਾਂ ਜਿਹੜਾ ਬਿਲਕੁਲ ਰੁਕਿਆ ਹੋਇਆ ਝੋਨਾ ਉਹ ਚੱਲ ਪੈਂਦਾ। ਵਾਧੂ ਦਾ ਖਰਚਾ ਕਰਨ ਦੀ ਕੋਈ ਜ਼ਰੂਰਤ ਨਹੀਂ ਆਪਾਂ ਨੂੰ ਹੁੰਦੀ। ਹਾਲਾਂਕਿ ਜਿਹੜੇ ਕਿਸਾਨ ਵੀਰ ਬਹੁਤ ਤਰ੍ਹਾਂ ਦੇ ਪ੍ਰੋਡਕਟ ਪਾਉਣ ਲੱਗ ਪੈਂਦੇ ਆ, ਬਿਨਾਂ ਜ਼ਰੂਰਤ ਤੋਂ ਹੀ ਉੱਲੀ ਨਾਸ਼ਕ, ਕੀਟਨਾਸ਼ਕ ਯੂਰੀਆ ਨਾਲ ਰਲਾ ਰਲਾ ਕੇ ਪਾਈ ਜਾਂਦੇ ਆ ਅਤੇ ਨਾਲ ਆਪਾਂ ਜ਼ਮੀਨ ਦੀ, ਪਾਣੀ ਦੀ ਵੀ ਜਿਹੜੀ ਹੈਗੀ ਆ ਨੁਕਸਾਨ ਕਰੀ ਜਾਂਦੇ ਹਾਂ ਅਤੇ ਨਾਲ ਆਪਣੇ ਪੈਸੇ ਦਾ ਨੁਕਸਾਨ ਕਰੀ ਜਾਂਦੇ, ਨਾਲ ਵਾਤਾਵਰਨ ਦਾ ਨੁਕਸਾਨ ਕਰੀ ਜਾਂਦੇ। ਫਾਇਦਾ ਉਹਦਾ ਕੋਈ ਡੱਕੇ ਦਾ ਹੈ ਨਹੀਂ। ਜਦੋਂ ਫਾਇਦਾ ਆਪਾਂ ਉਦੋਂ ਤਾਂ ਲੈ ਸਕਦੇ ਜੇ ਕੋਈ ਉੱਲੀ ਸ ਰੋਗ ਦੀ ਸਮੱਸਿਆ ਜਾਂ ਕੀੜੇ ਦਾ ਸਮੱਸਿਆ ਹੈਗੀ ਆ ਤਾਂ ਫਿਰ ਆਪਾਂ ਹੱਲ ਕਰਨਾ ਹੁੰਦਾ। ਆਪਾਂ ਪਹਿਲਾਂ ਹੀ ਪਾਈ ਜਾਂਦੇ ਹਾਂ। ਪਹਿਲਾਂ ਉਹਨੂੰ ਖੁਰਾਕ ਦੀ ਜ਼ਰੂਰਤ ਹੁੰਦੀ ਆ। ਜਿਹੜੇ ਆਪਾਂ ਜਿੰਕ ਲੋਹੇ ਦੀ ਵਾਲੀ ਜਿਹੜੀ ਸਪਰੇਅ ਕਰਨੀ, ਉਹ ਆਪਾਂ ਕਰਦੇ ਨਹੀਂ ਹੈਗੇ। ਹੋਰ ਕੁਛ ਜਿਹੜਾ ਹੈਗਾ ਪੁੱਛਦੇ ਰਹਿੰਦੇ ਕਿਸਾਨ ਵੀਰ ਕਿ ਹੋਰ ਕੀ ਪਾ ਦਈਏ, ਯੂਰੀਆ ਨਾਲ ਰਲਾ ਕੇ ਪਾ ਦਈਏ, ਸਾਡਾ ਕੰਮ ਨਿਬੜ ਜੇ। ਬੇਨਤੀ ਹੈਗੀ ਆ, ਤੁਹਾਨੂੰ ਦੁਬਾਰਾ ਦੱਸ ਦਿੰਦਾ, ਪਹਿਲਾਂ ਵੀ ਮੈਂ ਸਪੈਸ਼ਲ ਵੀਡੀਓ ਪਾਈ ਸੀ, ਇੱਕ ਕਿੱਲੋ ਜਿੰਕ ਇੱਕੀ ਪਰਸੈਂਟ। ਜਿੱਥੇ ਪੱਕੀਆਂ ਜ਼ਮੀਨਾਂ, ਬਹੁਤ ਭਾਰੀਆਂ ਜ਼ਮੀਨਾਂ, ਉੱਥੇ ਤਿੰਨ ਚਾਰ ਸੌ ਗ੍ਰਾਮ ਤੋਂ ਅੱਧਾ ਕਿੱਲੋ ਫੈਰ ਸਲਫੇਟ ਉੱਨੀ ਪਰਸੈਂਟ ਵਾਲਾ ਲੋਹਾ, ਉੱਨੀ ਪਰਸੈਂਟ ਵਾਲਾ ਫੈਰ ਸਲਫੇਟ ਜਿਹੜਾ ਵਰਤਣਾ ਹੈਗਾ। ਜਿੱਥੇ ਹਲਕੀਆਂ, ਦਰਮਿਆਨੀਆਂ ਤੋਂ ਹਲਕੀਆਂ ਜ਼ਮੀਨਾਂ, ਇੱਕ ਕਿੱਲੋ ਤੱਕ ਤੁਸੀਂ ਫੈਰ ਸਲਫੇਟ ਆ ਜਿਹੜਾ ਲੋਹਾ ਤੱਤ ਉੱਨੀ ਪਰਸੈਂਟ ਵਾਲਾ ਵਰਤ ਸਕਦੇ ਆ। ਇੱਕ ਕਿੱਲੋ ਜਿੰਕ ਇੱਕੀ ਪਰਸੈਂਟ, ਇੱਕ ਕਿੱਲੋ ਲੋਹਾ ਉੱਨੀ ਪਰਸੈਂਟ ਵਾਲਾ ਫੈਰ ਸਲਫੇਟ ਆ ਜਿਹੜਾ, ਕਿੱਲੋ ਦੋ ਕਿੱਲੋ ਯੂਰੀਆ, ਅੱਧਾ ਕਿੱਲੋ ਕਲੀ, ਡਲੇ ਵਾਲੀ ਕਲੀ ਰਾਤ ਨੂੰ ਭਿਉਣੀ ਆ, ਕਿਸੇ ਖੇਲ 'ਚ ਆਪਦੇ ਸਿੱਟ ਦਿਓ, ਕਿਸੇ ਹੋਰ ਮਿੱਟੀ ਦੇ ਭਾਂਡੇ ਦੇ ਵਿੱਚ ਭਿਉਂ ਦਿਓ। ਉਹਦੇ ਵਿੱਚੋਂ ਸਵੇਰੇ ਨਿੱਤਰਿਆ ਹੋਇਆ ਪਾਣੀ ਆਪਾਂ ਦਸ ਬਾਰਾਂ ਘੰਟੇ ਭਿਉਂ ਕੇ ਉਹਦਾ ਅਸਰ ਪਾਣੀ 'ਚ ਆ ਜਾਊਗਾ। ਪਾਣੀ ਆਪਾਂ ਜਿਹੜਾ ਹਰੇਕ ਪੰਪ ਦੇ ਵਿੱਚ ਪਾਈ ਜਾਣਾ ਅਤੇ ਉਹਦੀ ਆਪਾਂ ਸਪਰੇਅ ਕਰਨੀ ਆ। ਸਵਾ ਸੌ ਤੋਂ ਡੇਢ ਸੌ ਲੀਟਰ ਪਾਣੀ ਲਾਉਣਾ। ਦੋ ਸਪਰੇਆਂ ਹਫ਼ਤੇ ਹਫ਼ਤੇ 'ਤੇ ਕਰ ਦਿਓ, ਜੇ ਜ਼ਰੂਰਤ ਹੈਗੀ ਤੀਜੀ ਕਰ ਦਿਓ, ਨਹੀਂ ਦੋ ਸਪਰੇਆਂ ਨਾਲ ਤੁਹਾਨੂੰ ਸ਼ਾਨਦਾਰ ਨਤੀਜੇ ਮਿਲ ਜਾਣਗੇ। ਅਤੇ ਜੇ ਕਰੋਗੇ ਖਰਚਾ ਵੀ ਘੱਟ ਹੋਊ ਅਤੇ ਰਿਜ਼ਲਟ ਵੀ ਆਪਣਾ ਸ਼ਾਨਦਾਰ ਹੋਊ। ਬਹੁਤ ਸਾਰੇ ਕਿਸਾਨ ਵੀਰ ਕਰ ਰਹੇ ਆ ਅਤੇ ਮੈਨੂੰ ਵੀਡੀਓ ਕਲਿੱਪ ਸਾਡੇ ਜਿਹੜੇ ਮਿੱਤਰ ਪਿਆਰੇ ਜੁੜੇ ਹੋਏ ਆ ਉਹ ਭੇਜ ਰਹੇ ਆ ਅਤੇ ਸ਼ਾਨਦਾਰ ਨਤੀਜੇ ਇਹਦੇ ਮਿਲ ਰਹੇ ਆ, ਬਿਨਾਂ ਕਿਸੇ ਵਾਧੂ ਖਰਚੇ ਤੋਂ, ਬਿਨਾਂ ਕੋਈ ਕੀਟਨਾਸ਼ਕ, ਉੱਲੀ ਨਾਸ਼ਕ, ਬਿਨਾਂ ਜ਼ਰੂਰਤ ਤੋਂ, ਜਿਹਦੇ ਨਾਲ ਪਾਣੀ, ਮਿੱਟੀ, ਹਵਾ ਖਰਾਬ ਹੁੰਦੇ ਆ। ਅਤੇ ਆਪਾਂ ਜਿਹੜੀ ਤੱਤਾਂ ਦੀ ਜਿਹੜੀ ਘਾਟ ਪੂਰੀ ਕਰਕੇ ਅਤੇ ਝੋਨਾ ਵੀ ਵਧੀਆ ਚੱਲ ਪੈਂਦਾ ਅਤੇ ਆਪਣਾ ਨੁਕਸਾਨ ਆ ਜਿਹੜਾ ਖਰਚਾ, ਪੈਸਾ ਪੈਸਾ ਆਪਾਂ ਜਿਹੜਾ ਬਚਾਉਣਾ ਹੁੰਦਾ ਖੇਤੀ ਦੇ ਵਿੱਚ, ਇਹਦੇ ਨਾਲ ਹੀ ਖੇਤੀ ਖਰਚੇ ਘੱਟਦੇ ਆ। ਬੇਨਤੀ ਆ ਜਿਹੜੇ ਕਿਸਾਨ ਵੀਰਾਂ ਨੇ ਨਹੀਂ ਕੀਤੀ, ਇੱਕ ਜਾਂ ਦੋ ਸਪਰੇਆਂ ਘੱਟੋ ਘੱਟ ਕਰਕੇ ਜ਼ਰੂਰ ਦੇਖੋ। ਖਰਚਾ ਘੱਟ ਆ, ਖੇਚਲ ਹੈਗੀ, ਜੇ ਤਾਂ ਖੇਚਲ ਕਰ ਸਕਦੇ ਹਾਂ, ਕਿਉਂਕਿ ਖੇਤੀ ਤਾਂ ਮਿਹਨਤ ਵਾਲਾ ਕੰਮ ਹੀ ਆ। ਖੇਤੀ ਸਭ ਤੋਂ ਮਿਹਨਤ ਵਾਲਾ ਕਿੱਤਾ, ਜਿਹੜਾ ਮਿਹਨਤ ਕਰ ਗਿਆ ਉਹ ਖੇਤੀ ਦੇ ਵਿੱਚ ਕਾਮਯਾਬ ਹੀ ਕਾਮਯਾਬ ਰਹਿੰਦਾ, ਕਿਉਂਕਿ ਆਪਾਂ ਨੂੰ ਫਸਲ ਦੇ ਉੱਤੇ ਹੀ ਰਹਿਣਾ ਪੈਂਦਾ ਹੈਗਾ। ਅਤੇ ਇੰਨੀਆਂ ਬੇਨਤੀਆਂ ਸੀ, ਹੋਰ ਕੋਈ ਸਵਾਲ ਹੋਵੇ, ਸੁਝਾਅ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ, ਖੁਸ਼ਹਾਲ।